ਆਹ ਮਸ਼ੀਨ ਆ ਮੇਰੀ, ਸਾਰੇ ਕੱਟੀ ਜਾਂਦੇ ਨੇ।
ਅੱਛਾ ਜੀ। ਹਾਂਜੀ ਹਾਂਜੀ।
ਪੰਜ ਹਜ਼ਾਰ ਦੀ ਤੁਸੀਂ ਵੀ ਕੱਟੋਗੇ?
ਅਸੀਂ ਅੱਠ ਹਜ਼ਾਰ ਦੀ ਕੱਟ ਲਾਂਗੇ ਜੀ।
ਇਹ ਪੱਚੀ ਹਜ਼ਾਰ ਦੀ? ਫਿਰ ਤਾਂ ਤੁਸੀਂ ਠੱਗ ਹੋ।
ਹਾਂਜੀ ਹਾਂਜੀ। ਤੇ ਠੱਗੀ ਓ ਵੱਜੂਗੀ ਹੁਣ, ਹੋਰ ਕੀ ਹੋਊਗਾ?
ਹਾਂ, ਨਹੀਂ,
ਮੈਨੂੰ ਇਹ ਦੱਸੋ ਕਬਾੜ ਦਾ ਮੈਨੇ ਕੀ ਕਰਨਾ?
ਸਾਰੇ ਕੱਟੀ ਜਾਂਦੇ ਨੇ, ਤੁਸੀਂ ਕਿਹੜਾ ਵੱਖਰੇ ਹੋ ਕੋਈ?
ਫਿਰ ਹੁਣ ਮੈਂ ਹੁਣ ਲੋਕਾਂ ਦਾ ਕੀ ਕਰ ਸਕਦਾ? ਜੇ ਹੁਣ ਆਪਣੀ ਚੀਜ਼ ਨੂੰ ਅਠਾਈ ਨੌ ਹਜ਼ਾਰ ਦੀ ਚੀਜ਼ ਨੂੰ ਪੱਚੀ ਹਜ਼ਾਰ ਦੀ ਕਰਾਂਗੇ ਤਾਂ ਹੀ ਉਹ ਕਬਾੜ ਕੱਟਾਂਗੇ।
ਹੂੰ ਹਾਂ, ਅੱਛਾ ਵੀ ਮਿੱਤਰੋ, ਚੱਕ ਲਿਓ ਚੱਕ ਲਿਓ, ਹੁਣ ਲੈ ਲੈਨੇ ਆ ਬਾਈ ਤੋਂ ਪੰਜ ਹਜ਼ਾਰ ਰੁਪਏ। ਆਪਾਂ ਮਸ਼ੀਨ ਕਟਾਵਾਂਗੇ ਪੁਰਾਣੀਆਂ ਕਬਾੜ ਜੇ ਦਾ ਪੰਜ ਹਜ਼ਾਰ ਬਣ ਜੂ, ਹੋਰ ਕੀ ਚਾਹੀਦਾ। ਨਾਲੇ ਤਾਂ ਪੈਸੇ ਲੈਨੇ ਆ ਬਾਈ ਤੋਂ, ਨਾਲੇ ਸਮਾਨ ਲੈ ਕੇ ਜਾਵਾਂਗੇ। ਸਤਨਾਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਾੜਾ ਜਿਹਾ ਉੱਠ ਕੇ ਇੱਧਰ ਦੇਖਿਓ,
ਹਾਂਜੀ ਹਾਂਜੀ।
ਆਹ ਮਸ਼ੀਨ ਆ ਮੇਰੀ, ਸਾਰੇ ਕੱਟੀ ਜਾਂਦੇ ਨੇ।
ਅੱਛਾ ਜੀ। ਹਾਂਜੀ ਹਾਂਜੀ।
ਪੰਜ ਹਜ਼ਾਰ ਦੀ ਤੁਸੀਂ ਵੀ ਕੱਟੋਗੇ?
ਅਸੀਂ ਅੱਠ ਹਜ਼ਾਰ ਦੀ ਕੱਟ ਲਾਂਗੇ ਜੀ।
ਪੱਕੀ ਗੱਲ ਆ ਜੀ?
ਹਾਂਜੀ ਹਾਂਜੀ।
ਲੈ ਬਈ ਆ ਆ ਗਿਆ ਨਾ ਨਜ਼ਾਰਾ, ਉਹੀ ਪੰਜ ਹਜ਼ਾਰ ਪੰਜ ਹਜ਼ਾਰ ਕਰੀ ਜਾਂਦੇ, ਕੱਟ ਲੋਗੇ?
ਲੋਕ ਤਾਂ ਪੰਜ ਦੀ ਕੱਟ ਦਿੰਦੇ, ਆਪਾਂ ਅੱਠ ਦੀ ਕੱਟਾਂਗੇ। ਹਾਂਜੀ ਹਾਂਜੀ।
ਪੱਕੀ ਗੱਲ ਆ?
ਹਾਂਜੀ ਹਾਂਜੀ।
ਮੈਂ ਅਲਮਾਰੀ ਲੈਣੀ ਆ,
ਅਲਮਾਰੀ ਪੱਚੀ ਹਜ਼ਾਰ ਦੀ ਜੀ।
ਕਿਹੜੀ ਆ? ਆਜੋ ਦਿਖਾਓ।
ਆ ਜਾਓ ਜੀ,
ਪੱਚੀ ਹਜ਼ਾਰ ਦੀ ਲੋੜਾ ਆ ਗਿਆ ਯਾਰ, ਇਹ ਤਾਂ ਠੱਗੀ ਆ।
ਆ ਜਾਓ ਜੀ, ਆ ਜਾਓ।
ਪੱਚੀ ਹਜ਼ਾਰ ਦੀ ਅਲਮਾਰੀ ਕਿਹੜੀ ਆਉਂਦੀ ਆ? ਕੱਪ ਬੋਰਡ ਬਣਾਉਂਗੇ ਮੇਰੇ ਘਰੇ ਦੱਸ?
ਆਹ ਦੇਖ ਲਓ ਜੀ।
ਆਹਾ, ਇਹ ਪੱਚੀ ਹਜ਼ਾਰ ਦੀ, ਫਿਰ ਤਾਂ ਤੁਸੀਂ ਠੱਗ ਹੋ।
ਹਾਂਜੀ ਹਾਂਜੀ ਹਾਂਜੀ। ਤੇ ਠੱਗੀ ਓ ਵੱਜੂਗੀ ਹੁਣ, ਹੋਰ ਕੀ ਹੋਊਗਾ?
ਹਾਂ, ਨਹੀਂ,
ਮੈਨੂੰ ਇਹ ਦੱਸੋ ਕਬਾੜ ਦਾ ਮੈਨੇ ਕੀ ਕਰਨਾ?
ਸਾਰੇ ਕੱਟੀ ਜਾਂਦੇ ਨੇ, ਤੁਸੀਂ ਕਿਹੜਾ ਵੱਖਰੇ ਹੋ ਕੋਈ?
ਫਿਰ ਹੁਣ ਮੈਂ ਹੁਣ ਲੋਕਾਂ ਦਾ ਕੀ ਕਰ ਸਕਦਾ? ਜੇ ਹੁਣ ਆਪਣੀ ਚੀਜ਼ ਨੂੰ ਅਠਾਈ ਨੌ ਹਜ਼ਾਰ ਦੀ ਚੀਜ਼ ਨੂੰ ਪੱਚੀ ਹਜ਼ਾਰ ਦੀ ਕਰਾਂਗੇ ਤਾਂ ਹੀ ਉਹ ਕਬਾੜ ਕੱਟਾਂਗੇ।
ਹੂੰ ਹਾਂ, ਅੱਛਾ, ਮਤਲਬ ਆਹ ਫੰਡ ਹੈਗਾ।
ਜੇ ਹੁਣ ਸਰ ਮੈਂ ਉਹਦਾ ਕੀ ਕਰਨਾ ਦੱਸੋ? ਮੈਂ ਤਾਂ ਪਲਾਸਟਿਕ 'ਚ ਵੇਚੂੰਗਾ, ਸੌ ਰੁਪਏ ਦੀ ਵਿਕੂਗੀ ਉਹ।
ਅੱਛਾ, ਉੱਲੂ ਬਣਾਇਆ ਜਾ ਰਿਹਾ ਲੋਕਾਂ ਨੂੰ ਪੰਜ ਹਜ਼ਾਰ ਤੇ।
ਉੱਲੂ ਦਾ ਮੈਨੂੰ ਪਤਾ ਨਹੀਂ, ਮੈਂ ਕਿਸੇ ਬਾਰੇ ਨਹੀਂ ਬੋਲ ਸਕਦਾ ਜੀ, ਪਰ ਮੈਨੂੰ ਤਾਂ ਨਾ ਪਤਾ ਹੈ।
ਹੂੰ
ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀ ਖਾਨਾ ਚਲਾਉਂਦੇ ਹਾਂ ਜੀ।
ਹੂੰ
ਅਸੀਂ ਇਹ ਠੱਗੀਆਂ ਠੋਰੀਆਂ ਦਾ ਕੰਮ ਨਹੀਂ ਕਰ ਸਕਦੇ, ਅਸੀਂ ਕੋਈ ਚੀਜ਼ ਨਹੀਂ ਕੱਟ ਸਕਦੇ।
ਹੂੰ ਹੂੰ
ਕਾਰਨ ਕੀ ਹੈ? ਇਹ ਅਲਮਾਰੀ ਆ ਜੀ ਸਿਰਫ ਨੌ ਹਜ਼ਾਰ ਰੁਪਏ ਦੀ, ਮੈਂ ਇਹਨੂੰ ਪੱਚੀ ਹਜ਼ਾਰ ਦੀ ਜਾਂ ਵੀਹ ਹਜ਼ਾਰ ਦੀ, ਅਠਾਰਾਂ ਹਜ਼ਾਰ ਦੀ ਕਿਵੇਂ ਵੇਚ ਦੂੰਗਾ ਜੀ?
ਜੀ, ਬਿਲਕੁਲ।
ਦੇਖੋ ਤਾਂ ਹੁਣ ਇੱਕ ਵਾਰ 'ਚ ਮੈਂ ਦਸ ਦੀ ਕੱਟ ਲੈਂਦਾ, ਮੈਨੂੰ ਅਠਾਈ ਹਜ਼ਾਰ ਦਾ ਗੱਲ ਇਹ ਹੈ ਜੀ।
ਹੂੰ ਬਿਲਕੁਲ।
ਦੇਖੋ ਹੁਣ ਵਾਸ਼ਿੰਗ ਮਸ਼ੀਨ ਆ ਜੀ, ਤੁਸੀਂ ਵਾਸ਼ਿੰਗ ਮਸ਼ੀਨ ਕੱਟ ਕੱਟੋ ਦੋਗੇ ਸਾਨੂੰ, ਮੈਂ ਅੱਠ ਹਜ਼ਾਰ ਦੀ ਕੱਟ ਲੈਂਦਾ।
ਹੁਣ ਹਾਂ, ਹੂੰ
ਮੇਰੀ ਇਹ ਵਰਲਪੂਲ ਦੀ ਵਾਸ਼ਿੰਗ ਮਸ਼ੀਨ ਆ ਜੀ, ਵਰਲਪੂਲ ਦੀ।
ਹੂੰ
ਵਰਲਪੂਲ ਦਾ ਮੇਰਾ ਚੈਲੰਜ ਆ ਜੀ, ਦਸ ਸਾਲ ਦੀ ਗਰੰਟੀ ਆ ਜੀ।
ਹੂੰ
ਮੈਂ ਵਾਸ਼ਿੰਗ ਮਸ਼ੀਨ ਦਊਂਗਾ ਤੁਹਾਨੂੰ ਸਾਢੇ ਦਸ ਹਜ਼ਾਰ ਦੀ, ਦਸ ਸਾਲ ਦੀ ਗਰੰਟੀ ਨਾਲ।
ਵਿੱਚ ਕੱਟ ਕੇ ਜੇ ਬੰਦਾ ਜੇ ਕੋਈ ਕਹੇ ਵੀ ਇਹ ਕੱਟ ਲਾ ਮੇਰੀ ਪੰਜ ਹਜ਼ਾਰ ਦੀ,
ਨਾ ਕੱਟਦਾ ਕੁੱਟਦਾ ਨਹੀਂ ਮੈਂ ਹੁਣ। ਕੱਟ ਲਾਂਗੇ ਜੀ ਪੰਜ ਹਜ਼ਾਰ ਦੀ, ਫਿਰ ਰੇਟ ਦਾ ਕਰਦਾ ਸਤਾਰਾਂ ਹਜ਼ਾਰ ਰੁਪਇਆ, ਅਠਾਰਾਂ ਹਜ਼ਾਰ ਰੁਪਇਆ।
ਲਓ ਫਿਰ ਦੋ ਹਜ਼ਾਰ ਪੱਚੀ ਸੌ ਦੀ ਚੇਪੀ ਫੇਰ ਲੱਗ ਜੂ।
ਫਿਰ ਸਰ ਹੁਣ ਗੱਲ ਨਹੀਂ ਸਮਝ, ਆਪਾਂ ਨਹੀਂ ਕਰਦੇ ਇਹ ਕੰਮ।
ਹਾਂ, ਅੱਛਾ ਮੈਂ ਹਾਂਜੀ ਬਿਲਕੁਲ।
ਮੇਰੀ ਗੱਲ ਸੁਣੋ ਤਾਂ ਹੁਣ, ਮੇਰੀ ਗੱਲ ਸੁਣੋ, ਮੈਂ ਉਹਦਾ ਕਰਨਾ ਕੀ ਆ ਦੱਸੋ ਨਾ।
ਅਸਲ ਦੇ ਵਿੱਚ ਸੱਚਾਈ ਇੱਥੇ ਆ ਜੀ, ਇਹਨਾਂ ਨੇ ਕੁਛ ਨਹੀਂ ਕਰਨਾ, ਪੰਜਾਹ ਸੌ ਜਿੰਨੇ ਦੀ ਵਿਕਦੀ ਹੋਈ ਕਬਾੜ 'ਚ ਚੀਜ਼ ਵੇਚ ਦੇਣਗੇ। ਜੇ ਬੈੱਡ ਬੁੱਡ ਘਟਾਏ ਤੁਸੀਂ, ਉਹ ਬਾਲਣ ਘਰੇ ਫੂਕ ਲੈਣਗੇ। ਕਾਰਨ ਕੀ ਹੈ? ਹੁਣ ਐਲ ਸੀ ਡੀ ਲਾ ਲਓ ਬੱਤੀ ਇੰਚ ਦੀ, ਛੇ ਕੁ ਹਜ਼ਾਰ ਦੀ ਆਉਂਦੀ ਹੈ ਜੀ,
ਹਾਂਜੀ ਹਾਂਜੀ। ਆਪਾਂ ਆਪਾਂ ਤਾਂ ਨਹੀਂ ਛੇ ਹਜ਼ਾਰ ਰੁਪਏ ਦੀ ਜੀ।
ਛੇ ਹਜ਼ਾਰ ਦੀ ਆਉਂਦੀ ਹੈ। ਜਿਹੜੇ ਬੰਦੇ ਕਹਿੰਦੇ ਨੇ ਮੈਂ ਪੰਜ ਦੀ ਤੁਹਾਡੀ ਪੁਰਾਣੀ ਕੱਟ ਲੂੰ, ਟੀ ਵੀ ਕੱਟ ਲੂੰ, ਜਿਹੜਾ ਮਰਜ਼ੀ ਚੱਕ ਲਿਓ, ਉਹ ਤੁਹਾਨੂੰ ਤੇਰਾਂ ਹਜ਼ਾਰ ਦੀ ਲਾਉਂਦੇ ਨੇ। ਮੰਨ ਲਓ ਛੇ ਹਜ਼ਾਰ, ਤੇਰਾਂ ਚੋਂ ਪੰਜ ਘਟਾਇਆ ਅੱਠ, ਦੋ ਹਜ਼ਾਰ ਰੁਪਈਆ ਤੁਹਾਨੂੰ ਫੇਰ ਵੀ ਚੇਪੀ ਲੱਗਦੀ ਆ ਬਈ।
ਨਹੀਂ, ਅਸੀਂ ਵੀ ਤਾਂ ਛੇ ਹਜ਼ਾਰ 'ਚ ਕੁਛ ਨਾ ਕੁਛ ਕਮਾਈ।